ਕੋਈ ਰੌਲਾ ਨਹੀਂ, ਕੋਈ ਗੌਲਾ ਨਹੀਂ, ਮੈਚ ਮੈਂ ਲਾਗੇ ਵੀ ਨਹੀਂ ਗਿਆ ਹੋਲਡ ਵਾਲੇ ਨੰਬਰ ਤੇ। ਇਹਨਾਂ ਲਿਖ ਕੇ ਪਤਾ ਕੀ ਪਾਇਆ? ਮਾਝਾ ਕਬੱਡੀ ਟੀਵੀ ਇਹਨਾਂ ਦੀ। ਅੱਛਾ। Preet ਦਾ ਪਿਆਰ ਰੌਲਾ, ਮੈਂ ਚੱਲਦੇ ਮੈਚ Preet ਦਾ ਪਿਆਰ ਰੌਲਾ, ਉਹ ਮੈਚ ਸਾਰਾ ਕੱਢ ਕੇ ਵੇਖਿਓ, Preet ਇੱਕ ਸ਼ਬਦ ਵੀ ਨਹੀਂ ਜਾ ਕੇ ਬੋਲਿਆ। ਗੱਲ ਤੇ ਮੇਰੀ ਬਦਨਾਮੀ ਹੁੰਦੀ ਆ, ਲੋਕੀ ਖੁੱਲ ਕੇ ਵੇਂਦੇ ਆ ਵੀ Preet ਦਾ ਰੌਲਾ ਕਾਹਦਾ ਪਿਆ, ਹਾਲਾਂਕਿ ਮੇਰਾ ਰੌਲਾ ਹੀ ਨਹੀਂ ਹੁੰਦਾ। ਉਦੋਂ ਸੁਰ ਸਿੰਘ ਮੈਚ ਹੋਇਆ, ਮੇਰਾ ਕੋਈ ਰੌਲਾ ਨਹੀਂ ਨਾ ਮੈਂ ਗਾਂਹ ਆਇਆ। ਮੈਂ ਤਾਂ ਸਗੋਂ ਇਹਨਾਂ ਨੂੰ ਸਾਰਿਆਂ ਨੂੰ ਰੋਕਣ ਟੋਕਣ ਡਿਆ, ਦੂਜੀ ਟੀਮ ਵਾਲਿਆਂ ਨੂੰ ਵੀ, ਆਪਣੇ ਪੱਬੇ ਉਹਨਾਂ ਨੂੰ, ਸੁਰ ਸਿੰਘ ਵਾਲਿਆਂ ਨੂੰ, ਭਲਵਾਨ ਉਹਨਾਂ ਨੂੰ।
ਲੋ ਜੀ ਮਿੱਤਰੋ, ਕਹਿੰਦੇ ਅੱਜ Preet ਦਾ ਵੀ ਆ ਗਿਆ ਰਿਪਲਾਈ, ਜਿਸ ਦੇ ਵਿੱਚ ਉਹਨਾਂ ਨੇ ਖੁਲਾਸੇ ਕੀਤੇ ਕਿ ਮੇਰਾ ਵਿੱਚ ਕੋਈ ਰੋਲ ਨਹੀਂ ਸੀ ਤੇ ਕਬੱਡੀ ਵਾਲੇ ਪੇਜ ਮੈਨੂੰ ਵਿੱਚ ਵਾੜੀ ਜਾਂਦੇ ਨੇ। ਤੇ ਉਧਰੋਂ ਦੋਸਤੋ, ਕਬੱਡੀ ਦੇ ਵਿੱਚ ਮੇਨਲੀ ਉਂਗਲਾਂ ਚੁੱਕੀਆਂ ਜਾ ਰਹੀਆਂ ਨੇ Gopi Frandipuria ਤੇ, ਕਿਉਂਕਿ ਕਿਉਂਕਿ ਸਾਰਿਆਂ ਨੂੰ ਚਿੜ ਇਸ ਗੱਲ ਦੀ ਹੈ ਕਿ ਏਕਮ ਨੂੰ Gopi Frandipuria ਨੇ ਖੇਡਣ ਨਹੀਂ ਦਿੱਤਾ। ਪਰ ਸਾਡੇ ਖਿਆਲ ਦੇ ਨਾਲ ਮਿੱਤਰੋ, ਗਲਤੀ ਕਿਸੇ ਵੀ ਪਲੇਅਰ ਦੀ ਨਹੀਂ ਹੈ, ਕਿਉਂਕਿ ਇਹ ਜਦੋਂ ਪੈਸੇ ਦੀ ਘਾਟ ਵੱਧ ਹੁੰਦੀ ਹੈ ਤਾਂ ਇਹ ਮਸਲੇ ਆਉਂਦੇ ਨੇ। ਕਿਉਂਕਿ ਪਿਛਲੀ ਇੱਕ ਵੀਡੀਓ ਦੇ ਵਿੱਚ Gopi Frandipuria ਨੇ ਵੀ ਕਿਹਾ ਸੀ ਕਿ ਤੁਸੀਂ ਦੂਜੇ ਪਲੇਅਰਾਂ ਨੂੰ ਜ਼ਿਆਦਾ ਪੈਸੇ ਦਿੰਦੇ ਹੋ ਤੇ ਸਾਨੂੰ ਘੱਟ ਪੈਸੇ ਦਿੰਦੇ ਹੋ, ਤਾਂ ਕਰਕੇ ਸਾਡੀ ਟੀਮ ਸਟਰੋਂਗ ਨਹੀਂ ਹੁੰਦੀ, ਤੇ ਹੋਰ ਵੀ ਕਈ ਖੁਲਾਸੇ ਕੀਤੇ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਹੈ ਟੀਮ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਨਵੀਆਂ ਨਵੀਆਂ ਵੀਡੀਓਜ਼ ਦੇ ਲਈ ਸਾਨੂੰ ਸਬਸਕ੍ਰਾਈਬ ਕਰ ਲਿਓ।